ਦੀਦਾ। ਚੌਲ ਸਾਫ਼ ਕਰਕੇ ਰੱਖ ਲਏ ਇਸ ਤਰ੍ਹਾਂ। ਤੇ ਇੱਧਰ ਆਪਾਂ ਘਿਓ ਵੀ ਗਰਮ ਰੱਖ ਲਿਆ ਪਾ ਕੇ ਅੱਗ ਤੇ। ਤੇ ਮਸਾਲੇ ਤਿਆਰ ਕੀਤੇ ਇਸ ਤਰ੍ਹਾਂ: ਮਟਰ, ਗੋਭੀ, ਹਰਾ ਧਨੀਆ, ਪਿਆਜ਼, ਆਲੂ, ਅਦਰਕ। ਹਾਂਜੀ, ਮੈਂ ਪਾਣੀ ਵੀ ਲੈ ਕੇ ਰੱਖ ਲਿਆ ਤੇ ਸਾਰੇ ਮਸਾਲੇ ਵੀ ਤਿਆਰ ਕਰ ਲਏ, ਚੌਲ ਵੀ ਧੋ ਕੇ ਰੱਖ ਲਏ ਆ ਤੇ ਤੇਲ ਵੀ ਸਾਡਾ ਗਰਮ ਹੋ ਗਿਆ ਵਾ। ਤੇ ਹੁਣ ਮੈਂ ਲੱਗੀ ਆ ਬਣਾਉਣ ਚੌਲ। ਤੇ ਤਿੰਨ ਤੋਂ ਚਾਰ ਤੁਰੀਆਂ ਮੈਂ ਇਹਦੀਆਂ ਲਸਣ ਦੀਆਂ ਵੀ ਲੈ ਕੇ ਰੱਖ ਲਈਆਂ ਸੀ ਇਸ ਤਰ੍ਹਾਂ। ਤੇ ਹੁਣ ਮੈਂ ਇਹਦਾ ਲਾਉਣ ਲੱਗੀ ਆ ਤੜਕਾ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਲਸਣ ਤੇ ਅਦਰਕ। ਨਾਲ ਹੀ ਪਾਵਾਂਗੇ ਜੀਰਾ। ਜੀਰਾ ਮੈਂ ਸਾਫ਼ ਕਰਕੇ ਤੇ ਫੇਰ ਇਹਨੂੰ ਮੈਂ ਡੱਬੀ ਦੇ ਵਿੱਚ ਪਾ ਰੱਖਿਆ ਸੀਗਾ। ਤੇ ਸਾਫ਼ ਕਰਕੇ ਰੱਖਿਆ ਹੋਵੇ ਤੇ ਫੇਰ ਆਪਾਂ ਆਸਾਨੀ ਨਾਲ ਵਰਤ ਸਕਦੇ ਹਾਂ, ਇਹਨੂੰ ਮੌਕੇ ਦੇ ਮੌਕੇ ਸਾਫ਼ ਨਹੀਂ ਕਰਨਾ ਪੈਂਦਾ। ਜੀਰਾ ਤੇ ਨਾ ਕੱਚਾ ਹੀ ਜਿਹੜਾ ਵਾ ਉਹ ਸਹੀ ਲੱਗਦਾ ਤੇ ਨਾ ਜੇ ਬਹੁਤਾ ਸੜ ਜਾਵੇ ਤਾਂ ਵੀ ਨਹੀਂ ਸਹੀ ਲੱਗਦਾ। ਇਸ ਕਰਕੇ ਮੈਂ ਪਿਆਜ਼ ਅਦਰਕ ਪਾ ਕੇ ਤੇ ਫੇਰ ਹੀ, ਲਸਣ ਅਦਰਕ ਪਾ ਕੇ ਫੇਰ ਹੀ ਇਹਨੂੰ ਜੀਰੇ ਨੂੰ ਪਾਇਆ।
ਲਸਣ ਅਦਰਕ ਭੁੱਜ ਕੇ ਹੋ ਗਿਆ ਤਿਆਰ, ਕਿਉਂਕਿ ਜਿਹੜਾ ਤੇਲ ਆਪਾਂ ਪਾਇਆ ਸੀ ਵਿੱਚ ਘਿਓ, ਉਹ ਜ਼ਿਆਦਾ ਮਤਲਬ ਤੱਤਾ ਹੋ ਗਿਆ ਸੀਗਾ, ਜ਼ਿਆਦਾ ਸੜ ਗਿਆ ਸੀਗਾ, ਤੇ ਇਸ ਕਰਕੇ ਇਹ ਜਲਦੀ ਤਿਆਰ ਹੋ ਗਏ। ਤੇ ਹੁਣ ਵਿੱਚ ਪਾ ਦਿੰਨੇ ਆਪਾਂ ਇਹਦੇ ਆਲੂ ਕੱਟ ਕੇ ਰੱਖੇ ਉਹ ਤੇ ਪਿਆਜ਼। ਇਹ ਵੀ ਲਾਲ ਹੋ ਜਾਣਗੇ ਤੇ ਫੇਰ ਆਪਾਂ ਇਹਦੇ ਵਿੱਚ ਅਗਾੜੀ ਹੋਰ ਮਸਾਲੇ ਪਾਵਾਂਗੇ। ਖੜੇ ਮਸਾਲਿਆਂ ਦੇ ਵਿੱਚ ਮੇਰੇ ਕੋਲ ਸਿਰਫ ਜੀਰਾ ਹੀ ਸੀ, ਮੈਂ ਜੀਰਾ ਹੀ ਪਾਇਆ, ਵੈਸੇ ਕਾਲੀ ਮਿਰਚ ਵੀ ਪਾ ਲਈਦੀ ਆ। ਇਸ ਤਰ੍ਹਾਂ ਭੁੱਜਣ ਡਿਆ ਸਾਡਾ ਤੜਕਾ। ਹਾਂ, ਮੈਂ ਤੰਦੂਰ ਤਪਾ ਰੱਖਿਆ। ਅੱਜ ਮੈਂ ਫੁਲਕੇ ਨਹੀਂ ਲਾਉਣੇ ਹੈਗੇ ਇਹਨੂੰ, ਸਿਰਫ ਮੀਂਹ ਦੇ ਨਾਲ ਗਿੱਲਾ ਹੋਇਆ ਸੀਗਾ, ਸੁੱਕ ਜਾਵੇ, ਇਸ ਕਰਕੇ ਇਹਨੂੰ ਮੈਂ ਬਾਲ ਰੱਖਿਆ ਵਾ ਤੇ ਤਪ ਕੇ ਹੋ ਗਿਆ ਵਾ ਲਾਲ। ਸਿਰਫ ਸੁਕਾਉਣ ਵਾਸਤੇ ਹੀ ਇਹਨੂੰ ਤਪਾਇਆ ਹੋਇਆ ਅੱਜ। ਹਾਂਜੀ, ਇਸ ਤਰ੍ਹਾਂ ਬਲਣ ਡਈ ਸਾਡੀ ਅੱਗ ਤੇ ਉੱਤੇ ਪਾਵਾਂਗੇ ਫੁਲਕੇ। ਆਹ ਫੁਲਕੇ ਅਸੀਂ ਤਿਆਰ ਕਰ ਰੱਖੇ ਆ ਤੇ ਅਰਨਵਦੀਪ ਖਾਣ ਡਿਆ ਪਰੌਂਠੇ ਤੇ ਪਰੌਂਠੇ ਪੱਕਣ ਡਏ ਚਾਰ ਨੁਕਰਾਂ ਵਾਲੇ।
ਚਾਰ ਨੁਕਰਾਂ ਵਾਲੇ।
ਹਾਂ।
ਇਹ ਵੀ ਲਾ ਲਾਂਗੇ ਕੋਈ।
ਹਾਂ।
ਹਾਂਜੀ।
ਕਿੱਥੇ ਲਾਉਣੀ ਆ?
ਕੀ?
ਟੂਬ।
ਟੂਬ ਹੱਥ ਤੇ ਲਾਉਣੀ।
ਹੱਥ ਨੂੰ ਕੀ ਹੋਇਆ?
ਹੱਥ ਵੱਢਿਆ ਗਿਆ ਸਾਗ ਚੀਰਦਿਆਂ ਕਿ।
ਹਾਂ।
ਆ ਵੇਖੋ।
ਕਿੰਨੇ ਦਿਨ?
ਪਰੌਂਠਾ ਪੱਕ ਗਿਆ, ਹੁਣ ਲੱਗੇ ਅਸੀਂ ਖਾਣ। ਕਾਹਦੇ ਨਾਲ ਬੇਟਾ?
ਪਾਪਾ।
ਹਾਂਜੀ, ਆਲੂ ਪਿਆਜ਼ ਸਾਡੇ ਭੁੱਜ ਕੇ ਹੋ ਗਏ ਲਾਲ ਇਸ ਤਰ੍ਹਾਂ। ਤੇ ਹੁਣ ਵਿੱਚ ਪਾ ਦੇਵਾਂਗੇ ਆਪਾਂ ਮਟਰ। ਮਟਰ ਤੇ ਥੋੜ੍ਹੀ ਜਿਹੀ ਗੋਭੀ ਕੱਟ ਕੇ ਰੱਖੀ ਸੀਗੀ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰਾਂਗੇ ਤੇ ਫੇਰ ਇਹਨੂੰ ਹੋਰ ਵਿੱਚ ਪਾਵਾਂਗੇ ਮਸਾਲੇ ਹਰੇ। ਹਾਂਜੀ, ਦਿੰਨੇ ਆ। ਸਤਿ ਸ੍ਰੀ ਅਕਾਲ ਬੁਲਾਉਣੀ ਆ?
ਨਹੀਂ।
ਆ ਜਾ ਬੁਲਾਈਏ। ਹਾਂਜੀ, ਮਸਾਲਾ, ਮਟਰ, ਆਲੂ, ਗੋਭੀ ਸਾਡੇ ਭੁੱਜ ਕੇ ਹੋ ਗਏ ਤਿਆਰ।
ਆਲੂ, ਹਰੇ ਆਲੂ।
ਆਲੂ ਏਦਾਂ ਨਹੀਂ ਵਿਖਾਏ ਜਾਂਦੇ ਬੇਟਾ। ਹੁਣ ਵਿੱਚ ਪਾਉਣੇ ਥੋੜ੍ਹਾ ਜਿਹਾ ਗਰਮ ਮਸਾਲਾ।
ਮਸਾਲਾ। ਗਰਮ ਮਸਾਲਾ।
ਤੇ ਨਾਲ ਹੀ ਪਾ ਦੇਵਾਂਗੇ ਆਪਾਂ 2 ਚਮਚ ਨਮਕ ਦੇ।
ਅੱਧਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ।
ਅੱਧਾ ਚਮਚ ਮਿਰਚਾਂ ਪਾਵਾਂਗੇ।
ਲਾਲ ਮਿਰਚਾਂ ਦਾ ਪਾਵਾਂਗੇ। ਤੇ ਫੇਰ ਹੁਣ ਮਸਾਲੇ ਸਾਡੇ ਭੁੱਜ ਕੇ ਹੋ ਗਏ ਤਿਆਰ। ਤੇ ਨਾਲ ਹੀ ਆਪਾਂ ਜਿਹੜੇ ਚੌਲ ਧੋ ਕੇ ਰੱਖੇ ਸੀ, ਉਹ ਵੀ ਵਿੱਚ ਪਾ ਦੇਵਾਂਗੇ। ਦਿੰਨੇ ਆ ਪਰੌਂਠਾ। ਆਹ ਵੇਖੋ, ਸਾਰੇ ਮਸਾਲੇ ਭੁੱਜ ਗਏ ਆ ਤੇ ਹੁਣ ਇਹਦੇ ਵਿੱਚ ਚੌਲ ਪਾ ਦਿੱਤੇ ਤੇ ਆਪਾਂ ਇਹਨਾਂ ਨੂੰ ਵੀ 2-3 ਮਿੰਟ ਵਾਸਤੇ ਭੁੰਨਾਂਗੇ। ਜਦੋਂ ਆਪਾਂ ਚੁੱਲ੍ਹੇ ਤੇ ਬਣਾਉਣੇ ਆ ਤੇ ਉਦੋਂ ਜਿਹੜਾ ਵਾ ਝੱਟ ਇਹ ਭੁੱਜ ਜਾਂਦੇ ਆ ਤੇ ਗੈਸ ਤੇ ਸਹੀਏ ਸਹੀਏ ਭੁੱਜਦੇ ਆ, ਇਸ ਵਾਸਤੇ 5 ਤੋਂ 10 ਮਿੰਟ ਲੱਗ ਜਾਂਦੇ ਭੁੰਨਦਿਆਂ ਨੂੰ। ਤੇ ਜਦੋਂ ਚੌਲ ਵੀ ਭੁੱਜਣਗੇ ਤੇ ਫੇਰ ਵਿੱਚ ਪਾ ਦੇਵਾਂਗੇ ਪਾਣੀ। ਚੌਲ ਸਾਡੇ ਬਿਲਕੁਲ ਭੁੱਜ ਕੇ ਹੋ ਗਏ ਤਿਆਰ, ਚੰਗੀ ਤਰ੍ਹਾਂ ਭੋਨੀ ਲੱਗ ਗਈ ਹੈ ਇਸ ਤਰ੍ਹਾਂ। ਤੇ ਹੁਣ ਵਿੱਚ ਪਾ ਦੇਵਾਂਗੇ ਪਾਣੀ। ਪਾਣੀ ਮੈਂ ਮਿਣ ਕੇ ਰੱਖਿਆ ਸੀ ਤੇ ਇਹ ਪਾ ਦੇਵਾਂਗੇ ਵਿੱਚ। ਹਾਂਜੀ, ਦੁੱਧ ਅਸੀਂ ਉਬਾਲ ਕੇ ਰੱਖ ਲਿਆ ਤੇ ਉੱਤੇ ਦੇ ਦਿੱਤੀ ਜਾਲੀ ਤੇ ਚੌਲਾਂ ਨੂੰ ਲਾ ਤਾ ਤੜਕਾ। ਤੇ ਹੁਣ 15-20 ਮਿੰਟਾਂ ਦੇ ਵਿੱਚ ਤਾਂ ਨਹੀਂ ਕਹਿ ਸਕਦੇ, ਅੱਧਾ ਘੰਟਾ ਤਕਰੀਬਨ ਮੱਠੀ ਮੱਠੀ ਅੱਗ ਤੇ ਇਹਨੂੰ ਰਿੱਝਦਿਆਂ ਲੱਗ ਜਾਣਾ ਤੇ ਫੇਰ ਤੁਹਾਨੂੰ ਅੱਗੇ ਵਿਖਾਉਣੇ ਆ ਕਿਵੇਂ ਦੇ ਬਣੇ ਆ ਚੌਲ। ਸਾਡੀ ਭੂਟੋ ਹੋਣੀ ਪੱਠੇ ਖਾਣ ਡਈਆਂ ਵਾ ਤੇ ਮੀਨਾ ਨੂੰ ਅਜੇ ਵੀ ਠੰਡ ਲੱਗਣ ਡਈ ਆ ਤੇ ਮੌਸਮ ਕੁਛ ਇਸ ਤਰ੍ਹਾਂ ਦਾ ਵਾ, ਧੁੰਦਲਾ ਧੁੰਦਲਾ। ਤੁਹਾਨੂੰ ਰੁੱਖਾਂ ਤੋਂ ਹੀ ਪਤਾ ਲੱਗ ਜਾਣਾ ਕਿ ਕਿੰਨੀ ਕੁ ਧੁੰਦ ਹੈਗੀ ਆ। ਸਾਡੇ ਬਿਲਕੁਲ ਨੇੜੇ ਰੁੱਖ ਆ ਤੇ ਧੁੰਦਲੇ ਧੁੰਦਲੇ ਦਿਖਾਈ ਦੇਣ ਡਏ। ਅਰਨਵਦੀਪ ਖੇਡਦਾ ਖੇਡਦਾ ਆਪਣਾ ਮੋਟਰਸਾਈਕਲ ਇੱਥੇ ਹੀ ਛੱਡ ਗਿਆ ਵਾ। ਅੱਜ ਸਵੇਰੇ ਸਵੇਰੇ ਦਾ ਵਿਊ ਕੁਛ ਇਸ ਤਰ੍ਹਾਂ ਵਾ, ਬਿਲਕੁਲ ਦੂਰੋਂ ਦਿਖਾਈ ਨਹੀਂ ਦੇਣ ਡਿਆ। ਧੁੰਦ, ਕੋਰਾ ਬਹੁਤ ਪੈਂਦੇ, ਠੰਡ ਵੀ ਸਵੇਰੇ ਸਵੇਰ ਬਹੁਤ ਹੁੰਦੀ ਆ ਤੇ ਪਰ ਧੁੱਪ ਲੱਗ ਜਾਂਦੀ, ਦਿਨੇ ਧੁੱਪ ਲੱਗਦੀ ਰਹਿੰਦੀ। ਹਾਂਜੀ, ਆਹ ਸਾਡਾ ਅਮਰੂਦ ਆ। ਅਰਨਵਦੀਪ ਕਹਿੰਦਾ ਆਪਣੇ ਅਮਰੂਦ ਦੀ ਵੀ ਬਣਾਓ ਤੇ ਬੇਰੀ ਦੀ ਵੀ ਬਣਾਓ।
ਦਾਦੀ।
ਬੇਰੀ ਕੁਛ ਇਸ ਤਰ੍ਹਾਂ ਦੀ ਦਿਸਣ ਡਈ। ਹਾਂਜੀ। ਨਹੀਂ ਪੁੱਤ, ਕੱਚਾ ਬੇਰ ਨਹੀਂ ਤੋੜੀ ਦਾ। ਪੱਕ ਕੇ ਮੋਟੇ ਹੋ ਜਾਣਗੇ ਤੇ ਫੇਰ ਤੋੜੀ ਦੇ ਆ। ਅਜੇ ਬਿਲਕੁਲ ਛੋਟੇ ਛੋਟੇ ਹੀ ਆ।
ਆਇਓ।
ਹਾਂਜੀ।
ਆਇਓ 2 ਮਿੰਟ।
ਕਿੱਧਰ ਨੂੰ ਆਈਏ?
ਆ ਵੀ ਲੱਗਾ।
ਓ ਵਾਓ।
ਇਹ ਵੀ ਲੱਗਾ।
ਹਾਂ।
ਬੜੇ ਲੱਗੇ ਅੱਜ ਵੀ।
ਹਾਂ, ਲੱਗਦਾ ਆ ਕੁਛ ਮੋਟੇ ਹੋਣਗੇ। ਇਸ ਤੋਂ ਪਤਾ ਲੱਗਦਾ ਕਿ ਮੋਟੇ ਹੋਣਗੇ।
ਇੱਧਰ ਸਾਡੇ ਫੁੱਲ ਵੀ ਲੱਗ ਚੁੱਕੇ ਆ ਆੜੂਆਂ ਨੂੰ, ਇਸ ਤਰ੍ਹਾਂ ਦੇ।
ਇਸ ਤਰ੍ਹਾਂ ਦੇ।
ਅਜੇ ਤੇ ਕੋਈ ਕੋਈ ਲੱਗਾ, ਜਦੋਂ ਜ਼ਿਆਦੇ ਪੂਰੀ ਤਰ੍ਹਾਂ ਬੂਟਾ ਭਰ ਗਿਆ, ਬਹੁਤ ਵਧੀਆ ਲੱਗਣੇ। ਹਾਂਜੀ।
ਆਹ ਭੂਪਣੇ ਦੇ।
ਇਹ ਕਿਹੜਾ ਭੂਪਣਾ? ਭੂਪਣਾ ਨਹੀਂ ਹੁੰਦਾ, ਇਹ ਡੋਡੀ ਹੁੰਦੀ ਆ।
ਡੋਡੀ।
ਹਾਂ, ਡੋਡੀ। ਆਹ ਥੱਲੇ ਥੱਲੇ ਫੁੱਲ ਬਹੁਤ ਕਾਫੀ ਸੋਹਣੇ ਲੱਗੇ ਆ, ਵੇਖੋ।
ਆਓ। ਆਵੇ।
ਆਹੋ, ਇਹਨੂੰ ਕੁਛ ਨਹੀਂ ਲੱਗਾ। ਤੇ ਪਿਛਲੀ ਵਾਰ ਉਧਰੋਂ ਫੁੱਲ ਲੱਗ ਗਏ ਤੇ ਉਧਰੋਂ ਮੀਂਹ ਦੇ ਨਾਲ ਆ ਗਏ ਗਲੇ ਤੇ ਸਾਰੇ ਫੁੱਲ ਝੜ ਗਏ ਤੇ ਇਸ ਕਰਕੇ ਜਿਹੜੇ ਆੜੂ ਆ ਉਹਨੂੰ ਘੱਟ ਲੱਗੇ। ਤੇ ਵੈਸੇ ਤੇ ਐਵੇਂ ਲੜੀਆਂ ਹੀ ਪਰੁੱਚੀਆਂ ਹੁੰਦੀਆਂ ਵਾ ਇਹਨਾਂ ਦੀਆਂ। ਇਸ ਤਰ੍ਹਾਂ ਸੂੰਗਰਿਆਂ ਨੂੰ ਫੁੱਲ ਲੱਗੇ ਹੋਏ ਆ ਤੇ ਲਾਗੇ ਹੀ ਨਾਲ ਸਰ੍ਹੋਂ ਨੂੰ, ਤੇ ਆਹ ਨਿੰਬੂ ਵੀ ਹੈਗੇ ਸਾਡੇ। ਤੇ ਨਿੰਬੂਆਂ ਦਾ ਅਚਾਰ ਹੋ ਗਿਆ ਖਤਮ ਤੇ ਹੁਣ ਆਪਾਂ ਅਚਾਰ ਪਾਵਾਂਗੇ ਇਹਦਾ। ਇਸ ਤਰ੍ਹਾਂ ਦੇ ਆ, ਕਾਫੀ ਮੋਟੇ ਹੋਏ।
ਨਿੰਬੂ।
ਹਾਂ।
ਆ ਲਾਲ ਆ, ਉਹ ਫੜਿਆ।
ਲਾਲ ਨਹੀਂ, ਖੱਟਾ ਹੁੰਦਾ ਆ।
ਇਹ ਖੱਟਾ?
ਆਹੋ, ਖੱਟਾ। ਇਸ ਤਰ੍ਹਾਂ ਲੱਗੇ ਹੋਏ।
ਮੈਨੂੰ ਥੱਲੇ ਤਾਰ ਦੇ।
ਤੂੰ ਇੱਥੇ ਹੀ ਰਹਿ, ਮੈਂ ਬਤਾਊਆਂ ਦੀ ਬਣਾ ਲਵਾਂ।
ਥੱਲੇ ਤਾਰ ਦੇ।
ਬਤਾਊਂ ਜਿਹੜੇ ਕਾਫੀ ਲੱਗੇ ਹੋਏ, ਠੰਡ ਨਾਲ ਥੋੜੇ ਥੋੜੇ ਘੱਟ। ਤੇ ਠੰਡ ਦਾ ਕਰਕੇ ਵਧੇ ਫੁੱਲੇ ਵੀ ਘੱਟ ਵਾ ਤੇ ਹੁਣ ਅੱਗੇ ਜਿਹੜੇ ਫੁੱਲ ਪੈਣਗੇ।
ਫੁੱਲ ਪੈਣ ਡੇ।
ਹਾਂ, ਫੁੱਲ ਪੈਣ ਡੇ ਆ ਤੇ ਬੈਂਗਣ ਲੱਗੇ ਹੋਏ।
ਆ ਜਾਓ। ਹੁਣ ਇੱਕ ਤੁਹਾਨੂੰ ਚੀਜ਼।
ਕੀ ਵਿਖਾਲਣੀ ਚੀਜ਼?
ਆਹ ਤਾਤਰਾਂ ਦਾ ਬੂਟਾ।
ਕਾਹਦਾ ਬੂਟਾ ਵਾ ਇਹ?
ਤਾਤਰਾਂ ਦਾ।
ਤਾਤਰਾਂ ਦਾ? ਹਾਂ। ਲਾਗੇ ਲੱਗੇ ਹੋਏ ਸਰ੍ਹੋਂ ਨੂੰ ਫੁੱਲ।
ਆ ਮਿਰਚਾਂ।
ਬਹੁਤ ਪਿਆਰੇ ਲੱਗਦੇ, ਸਰ੍ਹੋਂ ਨੂੰ ਫੁੱਲ ਲੱਗੇ ਹੋਏ। ਠੰਡ ਹੋਣ ਕਰਕੇ ਮੱਝ ਤੇ ਕੰਬਲ ਪਾਇਆ ਹੋਇਆ ਵਾ ਤੇ ਗਾਈਆਂ ਦੇ ਕੁਛ ਉੱਤੇ ਜੱਤ ਹੋਣ ਕਰਕੇ ਇਹਨਾਂ ਨੂੰ ਠੰਡ ਘੱਟ ਹੀ ਲੱਗਦੀ ਆ ਤੇ ਮੱਝ ਨੂੰ ਕਾਫੀ ਜ਼ਿਆਦੀ ਲੱਗਦੀ ਤੇ ਇਸ ਤਰ੍ਹਾਂ ਕੰਬਲ ਪਾਇਆ ਹੋਇਆ ਉੱਤੇ। ਚੌਲ ਸਾਡੇ ਬਣ ਕੇ ਹੋ ਗਏ ਤਿਆਰ, ਬਿਲਕੁਲ ਰੈਡੀ। ਤੇ ਹੁਣ ਅਸੀਂ ਕਰਦੇ ਆਂ ਥਾਲੀ ਤਿਆਰ। ਦਾਲ ਅਸੀਂ ਬਣਾਈ ਸੀਗੀ ਮਾਂਹ, ਮੂੰਗੀ, ਮਸਰ ਤੇ ਚਣੇ, ਚਣਿਆਂ ਦੀ ਦਲੀ ਦਾਲ ਤੇ ਵਿੱਚ ਪਾਏ ਸੀ ਰਾਜਮਾਂਹ। ਤੇ ਇਹ ਜਿਹੜੀ ਦਾਲ ਬਣ ਕੇ ਸਾਡੀ ਬਹੁਤ ਵਧੀਆ ਤਿਆਰ ਹੋਈ ਸੀਗੀ। ਤੇ ਹੁਣ ਵਿੱਚ ਫੁਲਕੇ ਰੱਖਦੇ ਆਂ ਆਪਾਂ ਥਾਲੀ ਦੇ। ਤੇ ਨਾਲ ਆਪਾਂ ਕਰਦੇ ਤਿਆਰ ਚੌਲਾਂ ਦੀ ਪਲੇਟ।
ਬਹੁਤ ਵਧੀਆ ਬਣੇ ਮਟਰ ਚੌਲ। ਦਾਲ 'ਚ ਪਾਉਨੇ ਆਪਾਂ ਦੇਸੀ ਗਾਂ ਦਾ ਦੇਸੀ ਘਿਓ। ਇਸ ਤਰ੍ਹਾਂ ਇੱਕ ਚਮਚ ਪਾ ਦਾਂਗੇ, ਜਾਂ ਦਾਲ 'ਚ ਪਾ ਦੇਵਾਂਗੇ ਤੇ ਜਾਂ ਚੌਲਾਂ ਦੇ ਵਿੱਚ ਪਾ ਦੇਵਾਂਗੇ। ਚੌਲ ਕਾਫੀ ਟੇਸਟੀ ਆ, ਗਰਮ ਵੀ, ਇਸ ਕਰਕੇ ਮੈਂ ਚੌਲਾਂ 'ਚ ਪਾ ਦਿੱਤਾ। ਦਾਲ 'ਚ ਮੈਂ ਬਿਲਕੁਲ ਨਹੀਂ ਪਾਇਆ ਹੈਗਾ ਘਿਓ। ਹਾਂਜੀ, ਇਸ ਤਰ੍ਹਾਂ ਹੋ ਗਈ ਬਣ ਕੇ ਤਿਆਰ ਸਾਡੀ ਥਾਲੀ। ਹੁਣ ਤੁਹਾਨੂੰ ਨੇੜਿਓਂ ਵੀ ਵਿਖਾਉਨੇ ਆ। ਇਸ ਤਰ੍ਹਾਂ ਪਾਇਆ ਵਿੱਚ ਗਾਂ ਦਾ ਘਿਓ। ਮਟਰ ਚੌਲ ਬਹੁਤ ਵਧੀਆ ਬਣੇ ਆ ਤੇ ਨਵੇਂ ਚੌਲ ਹੋਣ ਕਰਕੇ ਇਸ ਤਰ੍ਹਾਂ ਦੇ ਤਿਆਰ ਹੁੰਦੇ ਆ ਇਹ। ਤੇ ਨਾਲ ਹੈਗੀ ਦਾਲ, ਦਹੀਂ ਤੇ ਫੁਲਕੇ, ਤੇ ਨਾਲ ਪਾਵਾਂਗੇ ਗੋਭੀ ਦਾ ਅਚਾਰ। ਜੇ ਤੁਸੀਂ ਕਿਸੇ ਨੇ ਖਾਣੇ ਮਟਰ ਚੌਲ ਤਾਂ ਆ ਕੇ ਖਾ ਸਕਦੇ ਜੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।